ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਾਉਣ ਦਾ ਮਹੀਨਾ ਚੜ੍ਹ ਚੁੱਕਿਆ ਤੇ ਸਾਉਣ ਦੇ ਵਿੱਚ ਪਹਿਲਾਂ ਕੀ ਹੁੰਦਾ ਸੀਗਾ ਕਿ ਆਮ ਤੌਰ ਤੇ ਪਿੰਡਾਂ 'ਚ ਆਪਣੇ ਨਾ ਕੜਾਹੀ ਚੜ੍ਹ ਜਾਂਦੀ ਸੀ ਸਾਉਣ ਵੇਲੇ, ਹਨਾ, ਤੇ ਉਸ ਤੋਂ ਬਾਅਦ ਪੂਰਾ ਮਹੀਨਾ ਉਹ ਲਗਾਤਾਰ ਪੱਕਣੀਆਂ, ਹਨਾ, ਘਰਾਂ 'ਚ ਪਕਵਾਨਾਂ ਤਰ੍ਹਾਂ ਤਰ੍ਹਾਂ ਦੀਆਂ, ਜਿਵੇਂ ਮੰਨ ਲਓ ਗੁੜ ਵਾਲੀਆਂ ਮੱਠੀਆਂ ਹੋ ਗਈਆਂ, ਹਨਾ, ਜਾਂ ਫਿਰ ਗੁਲਗੁਲੇ ਹੋ ਗਏ, ਪੂੜੇ ਹੋ ਗਏ, ਪਕੌੜੇ ਹੋ ਗਏ। ਇਹ ਚੀਜ਼ਾਂ ਆਮ ਤੌਰ ਤੇ ਘਰਾਂ 'ਚ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ, ਹਨਾ। ਤੇ ਹੁਣ ਟਾਈਮ ਦੇ ਮਾਰੇ ਕਹਿ ਲਓ ਜਾਂ ਫਿਰ ਖੇਚਲ ਕਰਨ ਦੇ ਮਾਰੇ ਕਹਿ ਲਓ, ਹਨਾ, ਵੀ ਲੋਕ ਅੱਜ ਕੱਲ੍ਹ ਬਾਹਰਲੇ ਖਾਣੇ ਨੂੰ ਪ੍ਰੈਫਰ ਕਰਦੇ ਆ ਘਰ ਦੇ ਨਾਲੋਂ, ਹਨਾ, ਕਿ ਕਿਹੜਾ ਇੰਨਾ ਟਾਈਮ ਵੇਸਟ ਕਰੂ, ਕੌਣ ਬਣਾਊਗਾ। ਤੇ ਪਰ ਮੈਨੂੰ ਘਰ ਦਾ ਜ਼ਿਆਦਾ ਸਵਾਦ ਲੱਗਦਾ ਬਣਾ ਕੇ, ਆਪਦੇ ਹੱਥੀਂ ਬਣਾਇਆ ਹੋਇਆ ਖਾਣਾ। ਤੇ ਕਿਉਂਕਿ ਹੁਣ ਮੈਂ ਹੌਲੀ ਹੌਲੀ ਕਰਕੇ ਸਾਰਾ ਕੁਛ ਸਿੱਖ ਗਈ, ਤਕਰੀਬਨ ਵਧੀਆ ਬਣਾ ਲੈਂਦੀ ਹੁਣ ਮੈਂ ਵੀ, ਆਪਦੇ ਖਾਣ ਲਾਇਕ ਤਾਂ ਬਣਾ ਹੀ ਲੈਂਦੇ ਆ। ਤੇ ਮੈਂ ਸੋਚਿਆ ਵੀ ਚਲੋ ਅੱਜ ਆਪਾਂ ਬ੍ਰੈਡ ਬਣਾਵਾਂਗੇ, ਬ੍ਰੈਡਾਂ ਦੇ ਨਾਂ ਨਾਲ ਹੀ ਮੂੰਹ 'ਚ ਪਾਣੀ ਆਉਣ ਲੱਗਿਆ ਹੁਣੇ ਤੋਂ, ਹਨਾ। ਤੇ ਫਿਰ ਮੈਂ ਇਹ ਬ੍ਰੈਡ ਵਾਲੀ ਰੈਸਪੀ ਸਾਰੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਹਨਾ, ਵੀ ਆਪਾਂ ਕਿਵੇਂ ਕਿਵੇਂ ਬਣਾਉਣੇ ਹੈਗੇ। ਤੇ ਇਹਦੇ ਲਈ ਮੈਂ ਪਹਿਲਾਂ ਤਾਂ ਉਬਲੇ ਹੋਏ ਆਲੂ ਲੈ ਲਏ, ਥੋੜ੍ਹੇ ਜਿਹੇ ਉਬਲੇ ਹੋਏ ਆਲੂ ਲੈ ਲਾਂਗੇ, ਠੀਕ ਹੈ। ਬ੍ਰੈਡ ਲੈ ਲਏ ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਨਮਕ ਮਿਰਚ, ਜੋ ਵੀ ਤੁਸੀਂ ਸਵਾਦ ਅਨੁਸਾਰ ਪਾਉਂਗੇ, ਕਿਉਂਕਿ ਇਹ ਨਾ ਬ੍ਰੈਡਾਂ ਦੇ ਵਿੱਚ ਲਗਾਵਾਂਗੇ ਆਪਾਂ। ਲਓ, ਆਪਾਂ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਪਾਵਾਂਗੇ ਕਿਉਂਕਿ ਖੁਸ਼ੀ ਨੇ ਵੀ ਖਾਣੇ ਆ ਨਾ, ਫਿਰ ਖੁਸ਼ੀ ਜ਼ਿਆਦਾ ਮਿਰਚ ਖਾ ਕੇ ਖੁਸ਼ ਨਹੀਂ ਹੈਗੀ, ਖੁਸ਼ੀ ਖੁਸ਼ ਨਹੀਂ। ਐਡ ਕਰ ਦਾਂਗੇ ਆਪਾਂ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ, ਤੇ ਨਮਕ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਪਾ ਸਕਦੇ ਹੋ। ਆਏਂ ਵੀ ਬ੍ਰੈਡਾਂ ਦੇ ਉੱਪਰ ਵੀ ਬਾਅਦ 'ਚ ਲਗਾਵਾਂਗੇ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਤੇ ਇਸ ਦੇ ਬਾਅਦ ਇਹ ਮੈਂ ਮੇਥੀ ਦਾ ਤਕਰੀਬਨ ਹਰ ਇੱਕ ਚੀਜ਼ 'ਚ ਪਾਉਂਦੀ ਹਾਂ, ਮੈਨੂੰ ਵਧੀਆ ਲੱਗਦੀ ਦਾਲ ਸਬਜ਼ੀ 'ਚ ਵੀ, ਬ੍ਰੈਡਾਂ 'ਚ ਵੀ, ਹੈ ਨਾ, ਕਿਉਂਕਿ ਇਹਦਾ ਵੱਖਰਾ ਹੀ ਟੇਸਟ ਹੁੰਦਾ ਹੈ ਨਾ, ਇਹਦੇ ਨਾਲ ਬਹੁਤ ਟੇਸਟੀ ਬਣਦੀ ਹੈ ਹਰ ਇੱਕ ਚੀਜ਼। ਫਿਰ ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਸਾਰੇ ਨੂੰ। ਇਹ ਨਾ ਮੈਂ ਅਦਰਕ ਲਸਣ ਦਾ ਪੇਸਟ ਮੰਗਵਾ ਲਿਆ ਸੀਗਾ, ਕਿਉਂਕਿ ਥੋੜ੍ਹੀ ਕੁਆਂਟਿਟੀ ਦੇ ਵਿੱਚ ਨਾ ਆਪਾਂ ਨੂੰ ਗ੍ਰੈਂਡ ਕਰਨਾ ਮੁਸ਼ਕਿਲ ਹੋ ਜਾਂਦਾ ਗਾ। ਜਿਵੇਂ ਮੰਨ ਲਓ ਥੋੜ੍ਹਾ ਜਿਹਾ ਲਸਣ ਗ੍ਰੈਂਡ ਕਰਨਾ ਹੋਵੇ, ਬਰੀਕ ਬਿਲਕੁਲ ਪੀਸਣਾ ਹੋਵੇ, ਉਹ ਔਖਾ ਲੱਗਦਾ। ਉਹਦੇ ਨਾਲੋਂ ਬਿਹਤਰ ਆ ਵੀ ਤੁਸੀਂ ਐਵੇਂ ਦਾ ਪੇਸਟ ਮੰਗਾ ਕੇ ਪਾ ਸਕਦੇ ਹੋ ਵਿੱਚ, ਅਦਰਕ ਲਸਣ ਦੋਨਾਂ ਦਾ ਪੇਸਟ ਹੋ ਜਾਊਗਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਬ੍ਰੈਡਾਂ ਦਾ। ਤਿਆਰ ਕੀਤਾ ਗਾ, ਜੋ ਵੀ ਆਪਾਂ ਪੇਸਟ ਤਿਆਰ ਕੀਤਾ ਸੀ ਆਲੂਆਂ ਦਾ, ਉਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਜੋ ਇਹ ਸਾਰਾ ਜੋ ਵੀ ਮਸਾਲੇ ਸੁੱਕੇ ਐਡ ਕਰੇ ਨੇ ਪ੍ਰੋਪਰਲੀ ਵਿੱਚ ਅਬਜ਼ੌਰਬ ਹੋ ਸਕਣ, ਹਨਾ, ਮਿਕਸ। ਇਹ ਆਪਣਾ ਪੇਸਟ ਤਿਆਰ ਹੋ ਗਿਆ। ਹੁਣ ਕਰਾਂਗੇ ਬ੍ਰੈਡ ਤਿਆਰ। ਬ੍ਰੈਡ ਤਿਆਰ ਕਰਨ ਦੇ ਲਈ ਦੋ ਪੀਸ ਲੈ ਲਏ ਬ੍ਰੈਡਾਂ ਦੇ, ਠੀਕ ਹੈ। ਦੋ ਪੀਸ ਲੈ ਕੇ ਇਹਦੇ ਵਿੱਚ ਆਲੂ ਲਗਾਵਾਂਗੇ ਥੋੜ੍ਹੇ ਥੋੜ੍ਹੇ ਕਰਕੇ, ਜ਼ਿਆਦਾ ਨਹੀਂ, ਥੋੜ੍ਹੇ ਥੋੜ੍ਹੇ ਕਰਕੇ ਆਲੂ ਲਗਾਉਣੇ ਆ, ਕਿਉਂਕਿ ਫਿਰ ਇਹ ਬਹੁਤ ਸੋਫਟ ਹੁੰਦੇ ਆ ਨਾ ਬ੍ਰੈਡ, ਕਈ ਵਾਰ ਉਹ ਹੋ ਜਾਂਦਾ। ਤੁਸੀਂ ਆਪਦੇ ਹਿਸਾਬ ਦੇ ਨਾਲ, ਜਿਵੇਂ ਤੁਹਾਨੂੰ ਜੇ ਜ਼ਿਆਦਾ ਪਸੰਦ ਨੇ ਆਲੂ ਪਾਏ ਹੋਏ ਵਿੱਚ ਤਾਂ ਜ਼ਿਆਦਾ ਪਾ ਸਕਦੇ ਹੋ, ਜੇ ਘੱਟ ਪਸੰਦ ਆ ਤਾਂ ਘੱਟ ਪਾ ਸਕਦੇ ਹੋ ਨਾ, ਆਪਦੇ ਟੇਸਟ ਦੇ ਅਕੋਰਡਿੰਗ ਰੱਖ ਸਕਦੇ ਹੋ ਇਹਨੂੰ, ਠੀਕ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਨਾ ਪੂਰੀ ਲੇਅਰ ਬਣਾ ਦੇਣੀ ਆ ਆਲੂਆਂ ਦੀ ਬ੍ਰੈਡਾਂ ਦੇ ਉੱਤੇ। ਬ੍ਰੈਡਾਂ ਦੇ ਉੱਤੇ ਪੂਰੀ ਲੇਅਰ ਬਣਾ ਕੇ ਫਿਰ ਇਹਦੇ 'ਤੇ ਦੂਸਰਾ ਬ੍ਰੈਡ ਚਿਪਕਾ ਦੇਣਾ। ਤੁਸੀਂ ਪਹਿਲਾਂ ਸਾਰੇ ਐਂ ਬਣਾ ਕੇ ਰੱਖ ਲਓ, ਉਸ ਤੋਂ ਬਾਅਦ ਇਹਨਾਂ ਨੂੰ ਕੱਲਾ ਕੱਲਾ ਕਰਕੇ ਫਰਾਈ ਕਰ ਦਿਓ। ਜੇ ਹੁਣ ਬ੍ਰੈਡ ਆਪਣਾ ਰੈਡੀ ਹੋ ਗਿਆ, ਇਹਦੇ 'ਤੇ ਦੂਸਰਾ ਬ੍ਰੈਡ ਅਟੈਚ ਕਰ ਦਾਂਗੇ, ਠੀਕ ਹੈ। ਇਸ ਨੂੰ ਹੁਣ ਤੁਸੀਂ ਬੇਸਨ ਦੇ ਵਿੱਚ ਲਗਾ ਕੇ ਪੂਰਾ ਵੀ ਫਰਾਈ ਕਰ ਸਕਦੇ ਹੋ, ਠੀਕ ਹੈ, ਉਸ ਤੋਂ ਬਾਅਦ ਵੀ ਕੱਟ ਕਰ ਸਕਦੇ ਹੋ। ਇਸ ਨੂੰ ਤੁਸੀਂ ਵਿਚਕਾਰੋਂ ਕੱਟ ਲਗਾ ਕੇ ਇਸ ਤਰ੍ਹਾਂ ਟ੍ਰਾਇੰਗਲ ਬਣਾ ਕੇ ਵੀ ਫਰਾਈ ਕਰਕੇ ਖਾ ਸਕਦੇ ਹੋ, ਹਨਾ, ਉਹ ਤੁਹਾਡੀ ਚੋਇਸ ਆ, ਉਹ ਜਿਵੇਂ ਮਰਜ਼ੀ ਖਾਓ, ਐਵੇਂ ਵੀ ਖਾਧਾ ਜਾਊਗਾ, ਐਵੇਂ ਵੀ ਕੋਈ ਦਿੱਕਤ ਨਹੀਂ, ਹਨਾ, ਫਰਾਈ ਕਰਕੇ ਸਿੱਧਾ ਹੀ, ਠੀਕ ਹੈ ਜੀ। ਹੁਣ ਆਪਾਂ ਸਾਰੇ ਐਵੇਂ ਹੀ ਤਿਆਰ ਕਰ ਲਾਂਗੇ ਤੇ ਇੱਕ ਪਾਸੇ ਬਣਾ ਲਾਂਗੇ ਆਪਾਂ ਬੇਸਨ ਦਾ ਜਿਹੜਾ ਵੀ ਪੇਸਟ ਵਗੈਰਾ ਉਹ ਤਿਆਰ ਕਰ ਲਾਂਗੇ, ਹਨਾ। ਆਪਣੀ ਬ੍ਰੈਡ ਆਲੂ ਭਰ ਕੇ ਆਪਾਂ ਕੱਟ ਲਏ ਸੀਗੇ ਥੋੜ੍ਹੇ ਜਿਹੇ, ਤੇ ਆਪਣਾ ਬੇਸਨ ਵੀ ਤਿਆਰ ਆ ਤੇ ਬ੍ਰੈਡ ਵੀ ਤਿਆਰ ਆ। ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰਾਂਗੇ, ਆਇਲ ਵਗੈਰਾ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਆਪਾਂ ਤੇਲ ਗਰਮ ਰੱਖਿਆ ਇੱਕ ਪਾਸੇ ਕੜਾਹੀ ਦੇ ਵਿੱਚ ਤੇ ਬੇਸਨ, ਬ੍ਰੈਡ ਸਾਰਾ ਕੁਝ ਤਿਆਰ ਕਰ ਲਿਆ। ਬਸ ਹੁਣ ਇਹ ਚੱਕ ਚੱਕ ਕੇ ਇਹਦੇ ਵਿੱਚ ਡਿਪ ਕਰ ਕਰਕੇ ਫਰਾਈ ਕਰਨੇ ਆ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਟੇਸਟ ਕਰਵਾ ਕੇ ਦੇਖਾਂਗੇ। ਆਪਣਾ ਪਹਿਲਾ ਬ੍ਰੈਡ ਤਿਆਰ ਹੋ ਗਿਆ ਬਣ ਕੇ ਤੇ ਦੇਖਦੇ ਹਾਂ ਵੀ ਕਿਹੋ ਜਿਹਾ ਬਣਿਆ ਹਨਾ। ਇਹਦੇ ਤੇ ਥੋੜਾ ਚਾਟ ਮਸਾਲਾ ਵਗੈਰਾ ਲਗਾ ਕੇ ਖਾ ਸਕਦੇ ਆਪਾਂ। ਤੇ ਹੁਣ ਬਾਕੀ ਦੇ ਵੀ ਐਵੇਂ ਸਾਰੇ ਸੇਮ ਪ੍ਰੋਸੈਸ ਨਾਲ ਬਸ ਐਂ ਪਕਾ ਸਕਦੇ ਹੋ ਤੁਸੀਂ ਬ੍ਰੈਡ। ਤੇ ਚਲੋ ਹੁਣ ਇਹਨਾਂ ਨੂੰ ਟੇਸਟ ਕਰਵਾ ਦਈਏ ਪਹਿਲਾਂ। ਲਓ, ਹੁਣ ਆਪਾਂ ਬ੍ਰੈਡ ਦੇ ਚੌਰਸ ਛੋਟੇ ਛੋਟੇ ਪੀਸ ਕਰ ਲਾਂਗੇ ਤੇ ਹੁਣ ਕਿਉਂਕਿ ਇਹ ਖਾਣੇ ਆਸਾਨ ਹੋ ਜਾਂਦੇ ਆ, ਹੁਣ ਆਪਾਂ ਇਹਨਾਂ ਨੂੰ ਟੇਸਟ ਕਰਾ ਕੇ ਦੇਖਾਂਗੇ ਵੀ ਕਿਹੋ ਜਿਹੇ ਲੱਗਦੇ ਨਾ। ਆ ਲਓ, ਖਾ ਕੇ ਦੇਖੋ ਕਿਵੇਂ ਬਣੇ ਆ ਆਪਣੇ ਸਾਉਣ ਦੇ ਪਹਿਲੇ ਪਕਵਾਨ ਆ ਇਹ। ਕਿਵੇਂ ਲੱਗੇ? ਵਧੀਆ? Thank you. ਹੁਣ ਜਿਹੜੇ ਵੀ ਆਪਣੇ ਰਹਿ ਗਏ ਬ੍ਰੈਡ ਵਗੈਰਾ, ਉਹ ਵੀ ਸਾਰੇ ਸੇਮ ਪ੍ਰੋਸੈਸ ਨਾਲ ਤਿਆਰ ਕਰ ਲਾਂਗੇ, ਠੀਕ ਹੈ ਜੀ। ਤੇ ਹੁਣ ਵੀ ਮੈਂ ਇਹਦੇ ਵਿੱਚ ਪਾ ਕੇ ਗਈ ਸੀਗੀ ਤੇ ਇਹ ਦੇਖੋ, ਦਿਖਾਉਂਦੀ ਹਾਂ ਤੁਹਾਨੂੰ। ਆਪਣੇ ਬ੍ਰੈਡ ਆਈਂ ਇਕੱਲੇ ਇਕੱਲੇ ਕਰਕੇ ਸਾਰੇ ਤਿਆਰ ਕਰ ਲਾਂਗੇ। ਖੁਸ਼ੀ ਵਾਸਤੇ ਮੈਂ ਸਪੈਸ਼ਲੀ ਅਲੱਗ ਤੋਂ ਬਣਾਉਂਗੀ ਸਿੰਪਲ, ਕਿਉਂਕਿ ਉਹ ਇਹ ਆਲੂਆਂ ਵਾਲੇ, ਆਲੂ ਜਿਵੇਂ ਇਹਦੇ ਵਿੱਚ ਆਲੂ ਪਾਏ ਹੋਏ ਨੇ ਨਾ, ਆਲੂਆਂ ਦੀ ਸਟਫਿੰਗ ਕਰੀ ਆ, ਉਹ ਇਹ ਆਲੂ ਵਾਲੇ ਨਹੀਂ ਖਾਂਦੀ, ਉਹ ਸਿੰਪਲ ਖਾਂਦੀ ਆ। ਇਸੇ ਕਰਕੇ ਉਹਦੇ ਲਈ ਥੋੜ੍ਹੇ ਜਿਹੇ ਸਿੰਪਲ ਬਣਾ ਦਾਂਗੇ, ਠੀਕ ਹੈ ਜੀ। ਤੇ ਤੁਸੀਂ ਵੀ ਟਰਾਈ ਕਰਿਓ ਹਨਾ, ਤੁਸੀਂ ਵੀ ਘਰੇ ਇੰਜੋਏ ਕਰਿਓ ਸਾਉਣ ਮਹੀਨੇ ਦੇ ਪਕਵਾਨ, ਸਾਉਣ ਮਹੀਨੇ ਦੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਹੁਤ ਵਧੀਆ ਲੱਗਦੇ ਆ ਹਨਾ। ਆਪਦੀ ਫੈਮਿਲੀ ਨੂੰ ਜ਼ਰੂਰ ਖਵਾਇਓ ਇਹ ਬ੍ਰੈਡ ਬਣਾ ਕੇ, ਬ੍ਰੈਡ ਹੋ ਗਏ, ਕਿਉਂਕਿ ਇਹ ਘਰ 'ਚ ਬਣੀਆਂ ਹੋਈਆਂ ਚੀਜ਼ਾਂ ਬਹੁਤ ਸਵਾਦ ਲੱਗਦੀਆਂ ਨੇ ਹਨਾ, ਟੇਸਟੀ ਹੁੰਦੀਆਂ ਨੇ, ਹਾਈਜੀਨਿਕ ਤਰੀਕੇ ਨਾਲ ਬਣਾਉਂਦੇ ਆ, ਵਧੀਆ ਲੱਗਦੀਆਂ ਨੇਗੀਆਂ ਹਨਾ, ਤੇ ਬੱਚਿਆਂ ਲਈ ਵੀ ਥੋੜ੍ਹੀਆਂ ਹੈਲਦੀ ਨੇਗੀਆਂ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਹੁਣ ਆਪਾਂ ਵੀ ਥੋੜ੍ਹੇ ਬ੍ਰੈਡ ਵਗੈਰਾ ਖਾ ਲਈਏ ਨਾ, ਭੁੱਖ ਲੱਗ ਰਹੀ ਹੈ ਸੁਬਾਹ ਦੀ। ਓਕੇ ਜੀ, thank you, bye bye.